ਉਹ ਚੜਾ ਪਤੰਗ ਲਾ ਪੇਚਾ। ਰੁਕ ਜਾ, ਲਾਉਣਾ।
ਇੱਕ ਤਾਂ ਨਾ ਮੁੰਡੇ ਨੇ ਮੇਰੀ ਮੱਤ ਮਾਰੀ ਪਈ ਆ, ਜਿਉਂ ਸਕੂਲੋਂ ਆਉਂਦਾ ਬਸਤਾ ਸੁੱਟ ਕੇ ਥਾਂ ਕੋਠੇ ਤੇ ਚੜ ਜਾਂਦਾ ਆ। ਓਏ ਸਨਮ, ਓਏ ਸਨਮ!
ਆਇਆ ਮੰਮੀ, ਆਇਆ। ਬਸ ਇੱਕ ਪਤੰਗ ਹੋਰ ਆਈ ਬੋ ਕਾਟਾ ਕਰਕੇ ਆਇਆ।
ਮਾਰ ਲਿਆ ਤੇਰੇ ਆਈ ਬੋ ਕਾਟਾ ਨੇ। ਠਹਿਰ ਜਾ ਤੂੰ, ਤੂੰ ਵੀ ਛਿੱਤਰ ਖਾਦੇ ਬਿਨਾਂ ਨਾ ਲੋਟ ਨਹੀਂ ਆਉਣਾ। ਪੜ੍ਹਾਈ ਵੱਲ ਭੋਰਾ ਧਿਆਨ ਨਹੀਂ, ਉੱਪਰੋਂ ਮੈਡਮ ਇਹਦੀ ਅਲਾਂਭੇ ਦਿੰਦੀ ਆ। ਪਹਿਲਾਂ ਤਾਂ ਇਹਦੇ ਸਾਰੇ ਪਤੰਗ ਪਾੜਨੇ ਪੈਣਗੇ। ਤੈਨੂੰ ਮੈਂ ਦੱਸਾਂ, ਤੂੰ ਛੱਡਦਾ ਨਹੀਂ ਤੂੰ ਪਹਿਲਾਂ ਤਾਂ।
ਮੰਮੀ ਨਾ, ਮੰਮੀ ਨਾ, ਏਦਾਂ ਨਾ ਕਰੋ।
ਓਏ ਹੋਰ ਕਿੱਦਾਂ ਕਰਾਂ ਦੱਸ? ਹੈ ਮੱਤ ਮਾਰੀ ਪਈ ਆ ਤੂੰ ਕੱਲੇ ਨੇ ਮੇਰੀ। ਆ ਇੰਨਾ ਕੂੜਾ ਪੂਰੇ ਮਹੱਲੇ ਦਾ ਨਹੀਂ ਹੁੰਦਾ ਆ ਜਿੰਨੇ ਤੇਰੇ ਪਤੰਗਾਂ ਨੇ ਤੇ ਇਹਨਾਂ ਨੇ ਡੋਰਾਂ ਨੇ ਪਾਇਆ ਪਿਆ। ਤੂੰ ਐ ਤਾਂ ਨਹੀਂ ਸੁਧਰਨਾ, ਆ ਚਾਰ ਕੁ ਤੇਰੇ ਧਰਨੀਆਂ ਹੀ ਪੈਣੀਆਂ ਨੇ।
ਧਰ ਕੇ ਦੇਖੋ, ਮੈਂ ਹੁਣੀ ਪਾਪਾ ਤੇ ਦਾਦੀ ਨੂੰ ਬੁਲਾ ਲੂੰਗਾ।
ਇੱਕ ਤਾਂ ਤੂੰ ਗਲਤੀਆਂ ਕਰਦਾ ਤੇ ਉੱਪਰੋਂ ਤੂੰ ਆਹ ਪਾਪਾ ਤੇ ਦਾਦੀ ਦੀਆਂ ਮੈਨੂੰ ਧਮਕੀਆਂ ਦਿੰਨਾ।
ਆਏ ਪਾਪਾ, ਬਚਾ ਲਓ।
ਹੈ ਓਏ, ਇਹ ਤਾਂ ਸਨਮ ਦੀ ਆਵਾਜ਼ ਲੱਗਦੀ ਆ। ਲੱਗਦਾ ਇਹਦੀ ਮਾਂ ਨਾ ਫੇਰ ਇਹਦੇ ਬਾਅਦ ਪੈ ਗਈ। ਇਹਨੂੰ ਪਹਿਲਾਂ ਇਹਨੂੰ ਸਿੱਧਾ ਕਰਨਾ ਪੈਣਾ। ਖਬਰਦਾਰ ਜੇ ਮੇਰੇ ਮੁੰਡੇ ਨੂੰ ਹੱਥ ਲਾਏ ਤਾਂ। ਕਿਵੇਂ ਕੁੱਟ-ਕੁੱਟ ਕੇ ਦੀਆਂ ਗੱਲਾਂ ਨੀਲੀਆਂ ਕੀਤੀਆਂ ਪਈਆਂ ਨਾ, ਤੇਤੋਂ ਇਹ ਹੱਸਦਾ ਜਰ ਨਹੀਂ ਹੁੰਦਾ। ਹਾਂ।
ਨਾ ਮੈਂ ਤਾਂ ਤੁਹਾਡੇ ਤੇ ਹੈਰਾਨ ਆ। ਆ ਬੱਚਿਆਂ ਨੂੰ ਇਹ ਕਹਿ ਕੇ ਡਰਾਈਦਾ ਵੀ ਜੇ ਤੂੰ ਕੋਈ ਗਲਤੀ ਕਰੇਂਗਾ ਤੇਰੇ ਪਾਪਾ ਨੂੰ ਦੱਸੂ, ਤੇ ਤੁਸੀਂ ਇਹਦਾ ਹੀ ਸਾਥ ਦੇਈ ਜਾਂਦੇ ਹੋ।
ਤੂੰ ਬਹੁਤੀ ਜਵਾਨ ਜੀ ਨਾ ਲੜਾ, ਨਹੀਂ ਤਾਂ ਤੇਰੀਆਂ ਮੈਂ ਨਾਸਾਂ ਜਿਹੀਆਂ ਭੰਨ ਕੇ ਰੱਖ ਦੂੰ ਜੇ ਮੁੜ ਕੇ ਜਵਾਕ ਨੂੰ ਹੱਥ ਲਾਇਆ ਤਾਂ।
ਲਾਉਂਗੀ, ਕਿਉਂ ਨਹੀਂ ਲਾਉਂਗੀ? ਜਿੰਨੀ ਵਾਰੀ ਗਲਤੀ ਕਰੂਗਾ ਮੈਂ ਉਨੀ ਵਾਰੀ ਲਾਉਂਗੀ।
ਤੂੰ ਦੁਬਾਰਾ ਲਾ ਕੇ ਦੇਖ ਹੱਥ, ਤੈਨੂੰ ਮੈਂ ਫੇਰ ਦੱਸਦਾ ਵੀ ਕਿਵੇਂ ਜਵਾਕਾਂ ਨੂੰ ਕੁੱਟਿਆ ਜਾਂਦਾ।
ਤੂੰ ਪਤੰਗ ਚੜਾ ਕੇ ਦੇਖੀ, ਤੈਨੂੰ ਮੈਂ ਦੱਸੂ ਫਿਰ।
ਉਹ ਤੂੰ ਜਿੰਨੇ ਮਰਜ਼ੀ ਚੜਾਈ ਜਾਈ, ਜਿੰਨੇ ਪੈਸੇ ਚਾਹੀਦੇ ਆ ਨਾ ਤੈਨੂੰ ਮੈਂ ਉਹਨੇ ਫੜਾਉ। ਆਹ ਫੜ ਤੂੰ ਪਹਿਲਾਂ ਤਾਂ ਪੰਜ ਸੌ ਰੁਪਈਆ, ਵਧੀਆ ਡੋਰ ਤੇ ਤੂੰ ਪਤੰਗ ਲੈ ਕੇ ਆ ਤੂੰ।
ਆ ਪੰਜ ਸੌ ਰੁਪਈਆ ਨਾ ਆ ਤੁਸੀਂ ਆਪਦੇ ਕੋਲੇ ਰੱਖੋ।
ਹਾਂ।
ਜਵਾਕ ਨੂੰ ਰੋਕਣਾ ਤਾਂ ਕੀ ਆ, ਜਵਾਕ ਨੂੰ ਉਲਟੀ ਨਾ ਸ਼ਹਿ ਦੇਈ ਜਾਂਦੇ ਹੋ ਤੁਸੀਂ।
ਸ਼ਹਿਰੀ ਗੱਲ ਨਹੀਂ ਹੈ, ਅਸੀਂ ਪਤਾ ਨਿੱਕੇ ਹੁੰਦੇ ਨੇ ਕਿੰਨੀ ਘਰ 'ਚ ਤੰਗੀ ਦੇਖੀ ਆ। ਜੋ ਤੰਗੀਆਂ ਕਮੀਆਂ ਅਸੀਂ ਦੇਖੀਆਂ ਨੇ ਨਾ, ਅਸੀਂ ਆਪਦੇ ਜਵਾਕਾਂ ਨੂੰ ਨਹੀਂ ਹੋਣ ਦੇਣੀਆਂ। ਇਸੇ ਕਰਕੇ ਅਸੀਂ ਇੱਕ ਇੱਕ ਗੁੱਡਾ ਉਡਾਉਣ ਨੂੰ ਤਰਸਦੇ ਰਹਿੰਦੇ ਸੀ। ਜੇ ਹੁਣ ਰੱਬ ਨੇ ਚਾਰ ਪੈਸੇ ਦਿੱਤੇ ਆ ਤਾਂ ਮੈਂ ਆਪਦੇ ਮੁੰਡੇ ਦੀਆਂ ਸਾਰੀਆਂ ਖੁਸ਼ੀਆਂ ਪੂਰੀਆਂ ਕਰੂ ਪੂਰੀਆਂ। ਤੂੰ ਕਾਹਨੂੰ ਨਹੀਂ ਰੋਕਣ ਵਾਲੀ?
ਮੈਂ ਹੁੰਨੀ ਆ ਇਹਦੀ ਮਾਂ। ਜਦੋਂ ਕੋਈ ਜਵਾਕ ਗਲਤੀ ਕਰਦਾ ਨਾ, ਸਾਰੇ ਦਾ ਸਾਰਾ ਭਾਂਡਾ ਉਹਦੀ ਮਾਂ ਸਿਰ ਭੰਨਿਆ ਜਾਂਦਾ ਆ। ਬਾਅਦ ਚੋਂ ਜੇ ਕੋਈ ਸੱਟ ਫੇਟ ਖਾ ਲਈ ਇਹਦੀ, ਆ ਤੁਸੀਂ ਵੀ ਤੇ ਬੇਬੇ ਨੇ ਵੀ ਮੈਨੂੰ ਹੀ ਕਹਿਣਾ ਆ ਵੀ ਤੂੰ ਜਵਾਕ ਦਾ ਧਿਆਨ ਨਹੀਂ ਰੱਖਿਆ। ਆ ਦੇਖ ਲਓ ਕਿੰਨੇ ਪਤੰਗ ਉੱਡਣ ਲੱਗੇ ਹੋਏ ਆ। ਆ ਪੰਛੀ ਵਿਚਾਰੇ ਜਿਹੜੇ ਉੱਡਦੇ ਨੇ, ਡੋਰਾਂ ਉਹਨਾਂ ਦੇ ਖੰਭਾਂ 'ਚ ਫਸ ਜਾਂਦੀਆਂ ਨੇ, ਵਿਚਾਰੇ ਗਸ਼ ਖਾ ਖਾ ਕੇ ਥੱਲੇ ਡਿੱਗਦੇ ਆ। ਗਲਤੀ ਕਿਹਦੀ ਆ? ਆ ਪਤੰਗਾਂ ਤੇ ਪਤੰਗਾਂ ਦੀਆਂ ਡੋਰਾਂ ਕਰਕੇ ਆ ਸੜਕਾਂ ਤੇ ਕਿੰਨੇ ਹਾਦਸੇ ਹੋ ਰਹੇ ਆ, ਉਹਨਾਂ ਦਾ ਜ਼ਿੰਮੇਵਾਰ ਕੌਣ ਆ?
ਬਸ ਠੀਕ ਹੈ, ਹੁਣ ਸਾਰੀ ਦੀ ਇਹ ਸਾਰੇ ਜਿਹੜਾ ਸੀੜੀ ਸਿਆਪਾ ਨਾ, ਤੂੰ ਚੱਕ ਕੇ ਮੇਰੇ ਪੁੱਤ ਦੇ ਸਿਰ ਧਰ ਦੇ ਵੀ ਇਹਦੇ ਕਰਕੇ ਹੁੰਦਾ ਸਾਰਾ ਕੁਝ, ਨਾ ਕੱਲਾ ਇਹ ਜ਼ਿੰਮੇਵਾਰ ਹੈ।
ਨਾ ਜੇ ਸਾਰੇ ਹੀ ਪੱਲਾ ਛਡਾਈ ਜਾਣਗੇ ਇਹ ਕਹਿ ਕੇ ਵੀ ਅਸੀਂ ਜ਼ਿੰਮੇਵਾਰ ਆ, ਤੇ ਫਿਰ ਮੈਨੂੰ ਇਹ ਦੱਸੋ ਵੀ ਜ਼ਿੰਮੇਵਾਰ ਹੈ ਕੌਣ ਆ? ਆਪਾਂ ਇਹ ਕਹਿ ਕੇ ਨਹੀਂ ਪੱਲਾ ਝਾੜ ਸਕਦੇ ਵੀ ਇਹ ਸੜਕਾਂ ਤੇ ਜਿੰਨੇ ਹਾਦਸੇ ਹੁੰਦੇ ਆ ਲੋਕਾਂ ਨਾਲ ਹੁੰਦੇ ਆ, ਆਪਾਂ ਨੂੰ ਕੀ? ਆਪਣੀਆਂ ਉਦੋਂ ਅੱਖਾਂ ਖੁੱਲਣਗੀਆਂ ਜਦੋਂ ਕਿਤੇ ਕੋਈ ਸਾਡੇ ਨਾਲ ਹਾਦਸਾ ਹੋਊਗਾ। ਤੁਸੀਂ ਇੱਕ ਗੱਲ ਠੰਡੇ ਦਿਮਾਗ ਨਾਲ ਸੋਚੋ, ਜਦੋਂ ਇਹ ਪਤੰਗ ਚੜਾਉਂਦਾ ਆ, ਧਿਆਨ ਤਾਂ ਇਹਦਾ ਪਤੰਗਾਂ ਵੱਲ ਹੁੰਦਾ, ਜੇ ਕਿਤੇ ਇਹਨੇ ਸੱਟ ਫੇਟ ਖਾ ਲਈ ਤਾਂ ਬਿਪਤਾ ਤਾਂ ਆਪਾਂ ਹੀ ਭਰਨੀ ਆ। ਮਾਪਿਆਂ ਦੇ ਤਾਂ ਇਹ ਫਰਜ਼ ਹੁੰਦੇ ਨੇ ਵੀ ਬੱਚਾ ਕੋਈ ਗਲਤੀ ਕਰੇ ਤਾਂ ਉਹਨੂੰ ਰੋਕਣਾ ਚਾਹੀਦਾ। ਇਹ ਕਿਹੜੀਆਂ ਗੇਮਾਂ ਚੋਂ ਗੇਮਾਂ ਨੇ? ਫਿਜ਼ੀਕਲ ਗੇਮ ਕੋਈ ਖੇਡੇ ਜਿਹਦਾ ਕੋਈ ਇਹਨੂੰ ਫਾਇਦਾ ਵੀ ਹੋਵੇ। ਭਲਾ ਪਤੰਗ ਉਡਾਉਣ ਨਾਲ ਕੀ ਫਾਇਦਾ ਇਹਨੂੰ ਹੋਣਾ ਜਾਂ ਆਪਾਂ ਨੂੰ ਹੋਣਾ?
ਪਾਪਾ, ਹਲੇ ਵੀ ਮੰਮੀ ਮੈਨੂੰ ਪਤੰਗ ਉਡਾਉਣ ਤੋਂ ਰੋਕੀ ਜਾਂਦੀ ਆ।
ਨਹੀਂ ਪੁੱਤ, ਗੱਲ ਭਾਵੇਂ ਨੇ ਬਹੁਤ ਕੌੜੀ ਕਹੀ ਹੈ, ਪਰ ਹੈ ਬਿਲਕੁਲ ਸਹੀ ਹੈ। ਪਤੰਗ ਉਡਾਉਣਾ ਕੋਈ ਗੇਮ ਨਹੀਂ ਹੈ ਜਿਹਦੇ ਨਾਲ ਇਹ ਹਾਦਸੇ ਹੁੰਦੇ ਆ, ਵਿਚਾਰੇ ਪੰਛੀ ਦੁਰਘਟਨਾਵਾਂ ਦਾ ਸ਼ਿਕਾਰ ਹੋ ਜਾਂਦੇ ਆ ਤੇ ਸਰੀਰ ਨੂੰ ਵੀ ਉਹਦਾ ਕੋਈ ਫਾਇਦਾ ਨਹੀਂ। ਬਿਮਾਰੀ ਠਮਾਰੀ 'ਚ ਬੰਦਾ ਸਕੂਲੋਂ ਤਾਂ ਇਹ ਕਹਿ ਕੇ ਛੁੱਟੀ ਲੈ ਲੈਂਦਾ ਬਿਮਾਰ ਆ, ਘਰੇ ਆਰਾਮ ਕਰੂ, ਇੱਥੇ ਫੇਰ ਤੁਸੀਂ ਪਤੰਗ ਚੜਾਉਣ ਲੱਗ ਜਾਂਦੇ ਹੋ, ਚਾਰੇ ਪਾਸੇ ਬਿਪਤਾ ਹੀ ਪਾਉਂਦੇ ਨੇ ਨਾ ਪਤੰਗ ਤੇ ਡੋਰਾਂ। ਤੇ ਇਸ ਤੋਂ ਚੰਗਾ ਕਿ ਤੁਸੀਂ ਆਹ ਕ੍ਰਿਕਟ ਖੇਡ, ਬੈਡਮਿੰਟਨ ਖੇਡ, ਫੁੱਟਬਾਲ ਖੇਡ, ਹਾਕੀ ਖੇਡ, ਖੋ ਖੋ ਖੇਡ, ਇੱਦਾਂ ਦੀਆਂ ਫਿਜ਼ੀਕਲ ਐਕਟੀਵਿਟੀਜ਼ ਵਾਲੀਆਂ ਗੇਮਾਂ ਖੇਡਣੀਆਂ ਚਾਹੀਦੀਆਂ ਬੱਚਿਆਂ ਨੂੰ, ਜਿਹਦੇ ਨਾਲ ਤੰਦਰੁਸਤੀ ਆਉਂਦੀ ਆ ਸਰੀਰ ਦੇ ਵਿੱਚ, ਨਾ ਕਿ ਪੰਗਿਆਂ ਦਾ ਹੀ ਪੰਗਾ। ਇੱਕ ਪਤੰਗ ਸੌ ਕਲੇਸ਼ ਤੇ ਪੰਗੇ ਖੜੇ ਕਰ ਦਿੰਦਾ। ਇਸ ਕਰਕੇ ਤੌਬਾ ਕਰ ਲੈ ਪੁੱਤ, ਹੁਣ ਨਹੀਂ ਮੈਂ ਤੈਨੂੰ ਅੱਜ ਤੋਂ ਬਾਅਦ ਪੈਸਾ ਦੇਣਾ ਪਤੰਗ ਉਡਾਉਣ ਵਾਸਤੇ। ਬੈਟ ਲੈਣਾ, ਬੱਲਾ ਲੈਣਾ, ਜੋ ਚੀਜ਼ ਲੈਣਾ, ਇੱਕ ਦੇ ਬਦਲੇ ਤੈਨੂੰ ਵੀਹ ਲੈ ਕੇ ਦਊਂ, ਪਰ ਅੱਜ ਤੋਂ ਬਾਅਦ ਤੂੰ ਪਤੰਗਾਂ ਤੇ ਡੋਰਾਂ ਬਾਰੇ ਮੈਨੂੰ ਨਹੀਂ ਕਹਿਣਾ।
ਸ਼ੁਕਰ ਆ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਵੇ ਨਾ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਚੱਲ ਓਏ ਕਾਕਾ, ਤੂੰ ਵੀ ਚੱਲ ਆਪਣੇ ਘਰ, ਨਹੀਂ ਤਾਂ ਤੇਰੀ ਵੀ ਮੰਮੀ ਨੂੰ ਤੇਰੀ ਸ਼ਿਕਾਇਤ ਲਾ ਦੂੰਗੀ। ਚੱਲ ਤੂੰ ਥੱਲੇ ਆ, ਹੁਣ ਪਹਿਲਾਂ ਕੁਛ ਖਾ ਪੀ ਲੈ।
ਹਾਂਜੀ ਦੋਸਤੋ, ਆ ਡੋਰਾ ਪਤੰਗਾਂ ਤੇ ਆਧਾਰਿਤ ਅਸੀਂ ਇੱਕ ਇਹ ਛੋਟੀ ਜਿਹੀ ਸ਼ਾਰਟ ਫਿਲਮ ਜਿਹੜੀ ਤਿਆਰ ਕੀਤੀ ਆ, ਇਸ ਦੇ ਵਿਚਲੀਆਂ ਸਾਰੀਆਂ ਗੱਲਾਂ ਕੀ ਤੁਹਾਨੂੰ ਸਹੀ ਲੱਗਦੀਆਂ ਨੇ? ਜੇ ਸਹੀ ਲੱਗਦੀਆਂ ਜਾਂ ਨਹੀਂ ਲੱਗਦੀਆਂ, ਉਹਦੇ ਬਾਰੇ ਕਮੈਂਟਸ ਰਾਹੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ।
ਗੱਲ ਸਹੀ ਆ ਭਾਈ, ਜਵਾਕਾਂ ਨੂੰ ਪਤੰਗ ਚੜਾਉਣ ਤੋਂ ਰੋਕੋ, ਇਹਦੇ ਚ ਭਲਾਈ ਆ।